ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ, ਆਸ ਕਰਦੀ ਹਾਂ। ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜਿਆਂ 'ਚ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦਾ ਗੀਤ, ਸਹੇਲੀ ਸਹੇਲੀ ਨੂੰ ਮੱਤਾਂ ਦਿੰਦੀ ਹੈ। ਉਹ ਕੀ ਮੱਤਾਂ ਦਿੰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ। ਆਸ ਹੈ ਤੁਹਾਨੂੰ ਪਸੰਦ ਆਊਗਾ। ਸੁਣੋ ਫਿਰ ਪਿਆਰਾ ਜਿਹਾ ਗੀਤ। ਸੌਹਰੀਂ ਨਾ ਵਿਗਾੜਿਓ ਨੀ ਸਹੇਲੀਓ, ਪੇਕਿਆਂ ਨਾਲ ਨੀ ਸਰਨਾ ਨੀ। ਤੁਸੀਂ ਸੌਹਰੀਂ ਨਾ ਵਿਗਾੜਿਓ ਨੀ ਸਹੇਲੀਓ, ਪੇਕਿਆਂ ਨਾਲ ਨੀ ਸਰਨਾ। ਸੌਹਰੀਂ ਹੱਕ ਨਾਲ ਬੈਠੋ ਨੀ, ਪੇਕੀ ਭਾਬੀ ਨੇ ਨੀ ਜਰਨਾ। ਜਦ ਕਰਵਾ ਚੌਥ ਆਉਣਾ, ਸਰਗੀ ਸੱਸ ਨੇ ਹੀ ਖਵਾਉਣੀ, ਉਦੋਂ ਸੱਸ ਨੇ ਹੀ ਕੰਮ ਦੇਣਾ, ਉੱਥੇ ਬੇਬੇ ਕੰਮ ਨੀ ਆਉਣੀ। ਉਦੋਂ ਸੱਸ ਨੇ ਹੀ ਕੰਮ ਆਉਣਾ, ਉੱਥੇ ਮੰਮੀ ਕੰਮ ਨੀ ਆਉਣੀ। ਜਦ ਰੱਖੜੀ ਆਊ ਨੀ, ਨਣਦ ਨੇ ਭੱਜੀ ਭੱਜੀ ਆਉਣਾ ਨੀ। ਜਦ ਰੱਖੜੀ ਆਊ ਨੀ, ਨਣਦ ਨੇ ਭੱਜੀ ਭੱਜੀ ਆਉਣਾ। ਭੈਣਾਂ ਰਿਸ਼ਤੇਦਾਰ ਕੁੜੇ, ਉੱਥੇ ਕੰਮ ਹੀ ਨਣਦ ਨੇ ਆਉਣਾ। ਭੈਣਾਂ ਰਿਸ਼ਤੇਦਾਰ ਕੁੜੇ, ਉਦੋਂ ਕੰਮ ਹੀ ਨਣਦ ਨੇ ਆਉਣਾ। ਜਦ ਬੈਠ ਤਰਿੰਜਣਾ 'ਚ ਛੋਪਾ ਪਾਵੇਂ ਨਾਲ ਜਠਾਣੀ ਨੀ, ਜਦ ਬੈਠ ਤਰਿੰਜਣਾ 'ਚ ਛੋਪਾ ਪਾਵੇਂ ਨਾਲ ਜਠਾਣੀ, ਉਦੋਂ ਜਿੱਦ ਜਿੱਦ ਕੱਤੇਂਗੀ, ਤੇਰੇ ਭਾਬੀ ਕੰਮ ਨੀ ਆਉਣੀ। ਉਦੋਂ ਜਿੱਦ ਜਿੱਦ ਕੱਤੇਂਗੀ, ਤੇਰੇ ਭਾਬੀ ਕੰਮ ਨੀ ਆਉਣੀ।
ਕਿਤੇ ਮਨ ਜਾ ਦੁਖੀ ਹੋਵੇ, ਆਡਾ ਨਾਲ ਦਿਉਰਾਂ ਲਾਉਣਾ ਨੀ। ਜਦੋਂ ਮਨ ਜਾ ਦੁਖੀ ਹੋਵੇ, ਆਡਾ ਨਾਲ ਦਿਉਰਾਂ ਲਾਉਣਾ। ਪੇਕੀਂ ਮਾਂ ਜਾਇਆਂ ਦੇ ਨੀ ਨਾਲ ਤਾਂ ਲੜਿਆ ਵੀ ਨੀ ਜਾਣਾ। ਪੇਕੀਂ ਮਾਂ ਜਾਇਆਂ ਦੇ ਨੀ ਨਾਲ ਤੈਥੋਂ ਲੜਿਆ ਵੀ ਨੀ ਜਾਣਾ। ਜਦ ਸਖੀਆਂ ਦੀ ਯਾਦ ਆਊ ਉੱਥੇ, ਉਦੋਂ ਨਾਲ ਖੇਡੀਂ ਨਾਲ ਦਰਾਣੀ ਨੀ। ਜਦ ਸਖੀਆਂ ਦੀ ਯਾਦ ਆਊ, ਉਦੋਂ ਖੇਡੀਂ ਨਾਲ ਦਰਾਣੀ। ਪੇਕੇ ਰਹਿ ਗਏ ਦੂਰ ਕੁੜੇ, ਉਦੋਂ ਸਹੇਲੀ ਕੰਮ ਨੀ ਆਉਣੀ। ਪੇਕੇ ਰਹਿ ਗਏ ਦੂਰ ਕੁੜੇ, ਉੱਥੇ ਸਹੇਲੀ ਕੰਮ ਨੀ ਆਉਣੀ। ਆਊ ਲੋਹੜੀ ਦੀਵਾਲੀ ਨੀ, ਜੇਠ ਨੇ ਸਭ ਕੁਝ ਲਿਆ ਕੇ ਦੇਣਾ ਨੀ। ਆਊ ਲੋਹੜੀ ਦੀਵਾਲੀ ਨੀ, ਜੇਠ ਨੇ ਸਭ ਕੁਝ ਲਿਆ ਕੇ ਦੇਣਾ। ਬੈਠੀ ਤੂੰ ਉਡੀਕੇਂਗੀ ਸੰਧਾਰੇ ਨੂੰ, ਪੇਕਿਆਂ ਟਾਈਮ ਨਾਲ ਨੀ ਆਉਣਾ। ਬੈਠੀ ਉਡੀਕੇਂਗੀ ਸੰਧਾਰਿਆਂ ਨੂੰ, ਪੇਕਿਆਂ ਟਾਈਮ ਨਾਲ ਨੀ ਆਉਣਾ। ਸਹੁਰਾ ਧਰਮੀ ਬਾਬਲ ਨੀ, ਜਿਹੜਾ ਸਭ ਕੁਝ ਵੰਡ ਕੇ ਦਿੰਦਾ। ਸਹੁਰਾ ਧਰਮੀ ਬਾਬਲ ਨੀ, ਜਿਹੜਾ ਸਭ ਕੁਝ ਵੰਡ ਕੇ ਦਿੰਦਾ। ਇੱਕ ਬਾਬਲ ਆਪਦਾ ਨੀ, ਜਿਹੜਾ ਹੱਥ ਚੁਕਾਈ ਦਿੰਦਾ ਨੀ। ਇੱਕ ਬਾਬਲ ਆਪਦਾ ਨੀ, ਜਿਹੜਾ ਹੱਥ ਚੁਕਾਈ ਦਿੰਦਾ। ਧੰਨ ਜਿਗਰਾ ਸੱਸਾਂ ਦਾ, ਪੁੱਤ ਵੀ ਦਿੰਦੀਆਂ ਦਿੰਦੀਆਂ ਘਰ ਵੀ ਨੀ। ਧੰਨ ਜਿਗਰਾ ਸੱਸਾਂ ਦਾ, ਪੁੱਤ ਵੀ ਦਿੰਦੀਆਂ ਦਿੰਦੀਆਂ ਘਰ ਵੀ। ਮਾਵਾਂ ਪਾਲ ਪੋਸ ਕੇ ਨੀ ਦਿੰਦੀਆਂ ਧੱਕ ਸੱਸਾਂ ਦੇ ਘਰ ਨੀ। ਮਾਵਾਂ ਪਾਲ ਪੋਸ ਕੇ ਨੀ ਦਿੰਦੀਆਂ ਧੱਕ ਸੱਸਾਂ ਦੇ ਘਰ ਨੀ। ਸੌਹਰੀਂ ਨਾਂ ਵਿਗਾੜਿਓ ਨੀ ਸਹੇਲੀਓ, ਪੇਕਿਆਂ ਨਾਲ ਨੀ ਸਰਨਾ ਨੀ। ਤੁਸੀਂ ਸੌਹਰੀਂ ਨਾਂ ਵਿਗਾੜਿਓ ਨੀ ਸਹੇਲੀਓ, ਪੇਕਿਆਂ ਨਾਲ ਨੀ ਸਰਨਾ। ਸੌਹਰੀਂ ਹੱਕ ਨਾਲ ਬੈਠੋ ਨੀ, ਪੇਕੇ ਪਾਬੋ ਨੇ ਨੀ ਜਰਨਾ। ਸੌਹਰੀਂ ਹੱਕ ਨਾਲ ਬੈਠੋ ਨੀ, ਪੇਕੀਂ ਪਾਬੋ ਨੇ ਨੀ ਜਰਨਾ। ਧੰਨਵਾਦ ਜੀ।